ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਲੀ ਥਾਰ ਵਾਲੀ, ਜਿਸ ਨੂੰ ਇੰਸਟਾ ਦੀ ਕੁਈਨ ਦੇ ਨਾਲ ਨਾਲ ਉਸ ਨੂੰ ਹੁਣ ਚਿੱਟੇ ਦੀ ਕੁਈਨ ਵੀ ਕਿਹਾ ਜਾਣ ਲੱਗ ਪਿਆ ਹੈ। ਚਿੱਟੇ ਦੀ ਰਾਣੀ ਨੇ ਪਿਛਲੇ 3 ਸਾਲਾਂ ਦੇ ਵਿੱਚ ਰੱਜ ਕੇ ਚਿੱਟਾ ਵੇਚਿਆ। ਅੱਜ ਇੱਕ ਇੱਕ ਗੱਲ ਤੁਹਾਨੂੰ ਦੱਸਾਂਗੇ ਅਮਨਦੀਪ ਕੌਰ ਦੀ ਕਿ ਅਮਨਦੀਪ ਕੌਰ ਵੱਲੋਂ ਬੜੇ ਵੱਡੇ ਖੁਲਾਸੇ ਹੋਣਗੇ। ਕਿਹੜੇ ਇਸ ਦੇ ਵਿੱਚ ਅਫਸਰ ਸ਼ਾਮਲ ਨੇ, ਕਿਹਨਾਂ ਦੀ ਮਿਲੀ ਭੁਗਤ ਰਾਹੀਂ ਐਡਾ ਵੱਡਾ ਨਸ਼ਾ ਤਸਕਰੀ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰ੍ਹਾਂ ਉਸਨੇ ਜਾਇਦਾਦ ਬਣਾਈ, ਇਸ ਦੇ ਖੁਲਾਸੇ ਹੋ ਗਏ ਨੇ। ਇਹ ਖੁਦ ਆਪਣੇ ਮੂੰਹ ਦੇ ਵਿੱਚੋਂ ਬੋਲੇਗੀ ਬੀਬੀ ਅਮਨਦੀਪ ਕੌਰ, ਜਿਸ ਨੂੰ ਕਾਲੀ ਥਾਰ ਵਾਲੀ, ਹੁਣ ਜਿਸ ਨੂੰ ਚਿੱਟੇ ਦੀ ਕੁਈਨ ਵੀ ਕਿਹਾ ਜਾਣ ਲੱਗ ਪਿਆ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਜੇਕਰ ਕਿਸੇ ਨੇ, ਖਾਸ ਕਰਕੇ ਨੇ ਪੁਲਿਸ ਮੁਲਾਜ਼ਮ ਨੇ, ਜੇਕਰ ਕੋਈ 50 ਲੱਖ ਦਾ, ਕਰੋੜ ਰੁਪਏ ਦਾ ਲੋਨ ਲੈਣਾ ਹੋਵੇ ਤੇ ਐਟਲੀਸਟ ਜਿਹੜੇ ਵੱਡੇ ਅਫਸਰ ਹੁੰਦੇ ਨੇ ਪੁਲਿਸ ਡਿਪਾਰਟਮੈਂਟ ਦੇ ਵਿੱਚ, ਉਹਨਾਂ ਦੇ ਕੋਲੋਂ ਪਰਮਿਸ਼ਨ ਜਿਹੜੀ ਹੈ ਲੈਣੀ ਪੈਂਦੀ ਹੈ। ਕਿਸ ਦੀ ਪਰਮਿਸ਼ਨ ਲਈ ਗਈ ਹੈ, ਕਿਹੜਾ ਇਸ ਮਿਲੀ ਭੁਗਤ ਦੇ ਵਿੱਚ ਇਨਵੋਲਵਮੈਂਟ ਸੀ? ਈਵਨ ਦੋ ਥਾਰ ਗੱਡੀ, ਬੁਲਟ, ਮਹਿੰਗੇ ਮੋਬਾਈਲ, ਰੋਲੈਕਸ ਦੀ ਘੜੀ ਅਤੇ ਐਡੇ ਵੱਡੇ ਕੰਮ ਨੂੰ ਅੰਜਾਮ ਦੇਣਾ ਇਹ ਇਕੱਲੀ ਬੀਬੀ ਅਮਨਦੀਪ ਕੌਰ ਨਹੀਂ ਕਰ ਸਕਦੀ। ਆਪਣੇ ਬਲਬੂਤੇ ਉੱਤੇ ਉਹ ਨਸ਼ਾ ਤਸਕਰੀ ਨਹੀਂ ਕਰ ਸਕਦੀ। ਹਾਲਾਂਕਿ ਬਲਵਿੰਦਰ ਸਿੰਘ ਉਰਫ ਸੋਨੂ, ਜਿਨ੍ਹਾਂ ਦੇ ਉਹਨਾਂ ਦੇ ਨਾਲ ਨਜਾਇਜ਼ ਸੰਬੰਧ ਦੱਸੇ ਜਾ ਰਹੇ ਨੇ, ਇਹ ਬਲਵਿੰਦਰ ਸਿੰਘ ਉਰਫ ਸੋਨੂ ਜਿਹੜੇ ਸਰਕਾਰੀ ਐਂਬੂਲੈਂਸ ਚਲਾਉਂਦੇ ਸੀ, ਜਿਸ ਗੱਡੀ ਦੇ ਵਿੱਚ ਚਿੱਟਾ ਜਿਹੜਾ ਵੇਚਿਆ ਜਾਂਦਾ ਸੀ, ਯਾਨੀ ਕਿ ਇੱਧਰ ਉੱਧਰ ਚਿੱਟੇ ਨੂੰ ਲਿਜਾਇਆ ਜਾਂਦਾ ਸੀ ਤੇ ਉਹ ਐਂਬੂਲੈਂਸ ਦਾ ਯੂਜ਼ ਕਰਦੇ ਸੀ ਬਲਵਿੰਦਰ ਸਿੰਘ ਉਰਫ ਸੋਨੂ, ਜਿਸ ਦੀ ਘਰਵਾਲੀ ਵੱਲੋਂ ਇਲਜ਼ਾਮ ਲਗਾਏ ਗਏ ਕਿ ਮੇਰੇ ਘਰ ਵਾਲੇ ਅਤੇ ਅਮਨਦੀਪ ਕੌਰ ਨੇ ਮਿਲ ਕੇ ਲੱਖਾਂ ਰੁਪਏ ਦਾ ਚਿੱਟਾ ਵੇਚਿਆ ਤੇ ਉਹ ਸੱਚ ਸਾਹਮਣੇ ਆਇਆ ਵੀ। ਕਾਲੀ ਥਾਰ ਵਾਲੀ ਬੀਬੀ ਫੜੀ ਗਈ ਅਫਸਾਨਾ ਖਾਨ ਦੇ ਪੁਰਾਣੇ ਘਰ ਦੇ ਵਿੱਚੋਂ। ਅਫਸਾਨਾ ਖਾਨ ਦੇ ਨਾਲ ਉਹਦਾ ਕੀ ਰਿਸ਼ਤਾ ਹੈ, ਉਹਦੀ ਭੈਣ ਦੇ ਨਾਲ ਉਹਦਾ ਕੀ ਰਿਸ਼ਤਾ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਦੋਂ ਇਨਵੈਸਟੀਗੇਸ਼ਨ ਦੀ ਜਾਂਚ ਹੋਵੇਗੀ। ਲੇਕਿਨ ਇੱਕ ਸਾਬਕਾ ਐਸਐਚਓ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਕੁਝ ਵੀ ਕਾਲੀ ਥਾਰ ਵਾਲੀ ਬੀਬੀ ਅਮਨਦੀਪ ਕੌਰ ਨੇ ਕੀਤਾ ਹੈ, ਉਸਨੇ ਚਿੱਟਾ ਵੇਚਿਆ ਹੈ, ਉਸਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਹੈ। ਜਿਹੜੀ ਜਾਇਦਾਦ ਅਕੋਰਡਿੰਗ ਟੂ ਉਸਨੇ ਦੱਸੀ ਹੈ, ਉਸ ਤੋਂ ਲਗਭਗ 39 ਤੋਂ 40 ਲੱਖ ਦੀ ਜਾਇਦਾਦ ਵੱਧ ਹੈ। ਉਹ 3 ਸਾਲਾਂ ਦੇ ਵਿੱਚ ਇਹ ਜਾਇਦਾਦ ਆਈ ਕਿੱਥੋਂ? ਇਹ ਪੈਸਾ ਮੁਹੱਈਆ ਕਿਸ ਨੇ ਕਰਵਾਇਆ? ਕਿੱਥੇ ਚਿੱਟਾ, ਕਿਵੇਂ ਅਤੇ ਕਿਹੜੇ ਅਫਸਰ ਨੇ ਇਸ ਵਿੱਚ? ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਪਤਾ ਹੈ, ਪੰਜਾਬ ਸਰਕਾਰ ਜਾਣਦੀ ਹੈ ਕਿ ਕਿਹੜੇ ਆਈਪੀਐਸ ਅਫਸਰ ਇਸ ਦੇ ਵਿੱਚ ਇਨਵੋਲਵ ਨੇ। ਉਹਨਾਂ ਕਿਹਾ ਦੱਸਣ ਦੀ ਲੋੜ ਨਹੀਂ, ਇਹ ਖੁਦ Amandeep kaur ਆਉਣ ਵਾਲੇ ਦਿਨਾਂ ਦੇ ਵਿੱਚ ਦੱਸੇਗੀ। ਉਹ ਸਾਬਕਾ ਇੰਸਪੈਕਟਰ ਦੇ ਵੱਲੋਂ ਬੀਬੀ ਅਮਨਦੀਪ ਕੌਰ ਦੇ ਨਾਲ ਮੁਲਾਕਾਤ ਕੀਤੀ ਗਈ, ਹਰ ਗੱਲ ਉਹਦੇ ਕੋਲੋਂ ਪੁੱਛੀ ਗਈ, ਭਈ ਤੁਸੀਂ ਇਹਨਾਂ ਗੱਲਾਂ ਤੋਂ ਬਾਜ਼ ਆਓ, ਕਿਉਂਕਿ ਪੰਜਾਬ ਦੀ ਜਵਾਨੀ ਤਾਂ ਆਲਰੇਡੀ ਨਸ਼ੇ ਨੇ ਖਾ ਲਈ ਹੈ। ਜੇਕਰ ਦੁੱਧ ਦੀ ਰਾਖੀ ਬਿੱਲੇ ਪਾ ਦਿਆਂਗੇ, ਜੇਕਰ ਵਾੜ ਹੀ ਖੇਤ ਨੂੰ ਖਾਵੇਗੀ, ਤਾਂ ਫਿਰ ਲੋਕਾਂ ਦਾ ਭਰੋਸਾ ਕਾਨੂੰਨ ਤੋਂ ਉੱਠ ਜਾਵੇਗਾ। ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਬੀਬੀ ਅਮਨਦੀਪ ਕੌਰ ਕੋਲੋਂ, ਜਿਸ ਨੂੰ ਹੁਣ ਚਿੱਟੇ ਦੀ ਕੁਈਨ ਕਿਹਾ ਜਾਂਦਾ ਹੈ, ਜਿਸ ਦੀਆਂ ਸੋਸ਼ਲ ਮੀਡੀਆ ਤੇ ਫੇਕ ਅਕਾਊਂਟ ਬਣਾ ਕੇ ਹਜ਼ਾਰਾਂ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿੱਥੇ ਉਸ ਵੱਲੋਂ ਮਹਿੰਗੇ ਮਹਿੰਗੇ ਸੂਟ ਪਾਏ ਗਏ, ਥਾਰ ਗੱਡੀ ਦੀ ਡਰਾਈਵਿੰਗ ਕੀਤੀ ਗਈ, ਬੁਲਟ ਤੇ ਉਸ ਨੂੰ ਦੇਖਿਆ ਗਿਆ, ਰੋਲੈਕਸ ਘੜੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਸਾਰਿਆਂ ਦਾ ਖਮਿਆਜ਼ਾ ਹੁਣ ਉਹ ਬੀਬੀ ਅਮਨਦੀਪ ਕੌਰ ਨੂੰ ਭੁਗਤਣਾ ਪਵੇਗਾ। ਯਾਨੀ ਕਿ ਜੇਕਰ ਹੁਣ ਖੂਹ ਦੇ ਵਿੱਚ ਇੱਟ ਸੁੱਟੀ ਹੈ, ਉਹ ਹੁਣ ਸੁੱਕੀ ਨਹੀਂ ਨਿਕਲਣੀ, ਉਹ ਗਿੱਲੀ ਹੀ ਨਿਕਲੇਗੀ। ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਚਰਚਾ ਦਾ ਵਿਸ਼ਾ ਬਣ ਗਈ ਹੈ। ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਇਹਦੇ ਵਿੱਚ ਵੱਡੇ ਅਧਿਕਾਰੀ ਨੇ, ਇਸ ਵਿੱਚ ਵੱਡੇ ਪੁਲਿਸ ਅਫਸਰ ਨੇ, ਕਿਉਂਕਿ ਬੀਬੀ ਅਮਨਦੀਪ ਕੌਰ ਇਕੱਲੇ ਵੱਲੋਂ ਵੱਡੇ ਪੈਮਾਨੇ ਦੇ ਵਿੱਚ ਚਿੱਟਾ ਨਹੀਂ ਵੇਚਿਆ ਜਾ ਸਕਦਾ। ਲੇਕਿਨ ਜਿਸ ਤਰ੍ਹਾਂ 39 ਤੋਂ 40 ਲੱਖ ਰੁਪਏ ਦੀ ਜਾਇਦਾਦ ਐਕਸਟਰਾ ਪਾਈ ਗਈ ਹੈ ਬੀਬੀ ਅਮਨਦੀਪ ਕੌਰ ਕੋਲੋਂ, ਜਿਹੜੀ ਜਾਇਦਾਦ ਨੂੰ ਪੰਜਾਬ ਪੁਲਿਸ ਅਤੇ ਵਿਜੀਲੈਂਸ ਡਿਪਾਰਟਮੈਂਟ ਨੂੰ ਫਰੀਜ਼ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਹੋਰ ਵੀ ਖੁਲਾਸੇ ਹੋਣਗੇ ਅਤੇ ਵੱਡੇ IPS ਅਫਸਰ ਦੇ ਨਾਮ ਵੀ ਆ ਸਕਦੇ ਨੇ। ਧੰਨਵਾਦ।